ਜਿਨ੍ਹਾਂ ਪਾਸ ਗੁਰਦੁਆਰਾ ਬਾਬਾ ਗਾਂਧਾ ਸਿੰਘ ਜੀ ਦੀਆਂ ਦੁਕਾਨਾਂ ਕਿਰਾਏ ਪਰ ਨੇ, ਉਹ ਆਪਣਾ ਬਣਦਾ ਕਿਰਾਇਆ 12 ਵਜੇ ਤੱਕ ਜਮ੍ਹਾਂ ਕਰਵਾਉਣ ਦੀ ਕਿਰਪਾਲਤਾ ਕਰਨ। ਪ੍ਰਬੰਧ ਵੱਲੋਂ ਨਹੀਂ ਤਾਂ ਬਣਦੀ ਕਾਰਵਾਈ ਕੀਤੀ ਜਾਵੇ। ਦੁਬਾਰਾ ਫੇਰ ਬੇਨਤੀ ਹੈ।
ਕਿਉਂਕਿ ਉਹਦੇ ਪੱਲੇ ਕੱਖ ਨਹੀਂ, ਉਹ ਹਰਿਆ ਹੋਇਆ ਇਨਸਾਨ ਹੈ। ਉਹ ਕੋਈ ਮਹੰਤ ਨਹੀਂ ਡੇਰਾ ਬਾਬਾ ਗਾਂਧਾ ਸਿੰਘ ਜੀ ਦੀ ਜ਼ਮੀਨ ਜਾਇਦਾਦ ਦਾ ਕੋਈ ਉਹਦਾ ਲਾਗਾ ਤਲਕਾ ਨਹੀਂ ਹੈਗਾ ਦੁਕਾਨਾਂ ਦੇ।
15/12/23 ਨੂੰ ਸ਼੍ਰੋਮਣੀ ਕਮੇਟੀ ਸੁਪਰੀਮ ਕੋਰਟ ਚੋਂ ਵੀ ਹਰ ਚੁੱਕੀ ਹੈ ਤੇ ਉਹਦਾ ਦੁਕਾਨਾਂ ਨਾਲ ਕੀ ਸੰਬੰਧ ਹੈ? ਦੁਕਾਨਾਂ ਨਾਲ ਸੰਬੰਧ ਵਾਲੀ ਕੋਈ ਗੱਲ ਨਹੀਂ, ਸਿਰਫ ਇੱਕ ਕਿਸਮ ਦੀ ਗੁੰਡਾਗਰਦੀ ਹੈ। ਗੁੰਡਾਗਰਦੀ ਇਸ ਕਰਕੇ ਹੈ ਵੀ ਉਹਨਾਂ ਕੋਲੇ ਅਸਲੇ ਹੈਗੇ, ਉਹਨਾਂ ਕੋਲੇ ਟਾਸਕ ਫੋਰਸਾਂ ਨੇ। ਵਪਾਰੀ ਵਿਚਾਰੇ ਆਪਦੀਆਂ ਦੁਕਾਨਾਂ ਦੇ ਇੱਕ ਇੱਕ ਦੋ ਦੋ ਬੈਠੇ ਨੇ, ਉਹਨੂੰ ਫੜਿਆ, ਬਾਂਹ ਤੋਂ ਕੱਢਿਆ, ਕੱਢ ਕੇ ਉਹਨਾਂ ਦੇ ਸਮਾਨ ਸਮੂਨ ਭੰਨਿਆ, ਤਾਲੇ ਲਾਤੇ। ਤੇ ਕੋਈ ਗੱਲ ਹੈ ਭਲਾ ਇਹ ਅਸੂਲ ਵਾਲੀ?
ਹਾਂਜੀ, ਅੱਜ ਡੇਰਾ ਬਾਬਾ ਗਾਂਧਾ ਸਿੰਘ ਦੇ ਮਹੰਤ ਵੱਲੋਂ ਜਾਂ ਉਹਨਾਂ ਦੇ ਸੇਵਾਦਾਰਾਂ ਵੱਲੋਂ ਜਿਹੜਾ ਤੁਹਾਡੇ ਖਿਲਾਫ, ਐਸਜੀਪੀਸੀ ਦੇ ਖਿਲਾਫ ਜਿਹੜਾ ਧਰਨਾ ਦਿੱਤਾ ਗਿਆ ਹੈਗਾ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ ਜੀ, ਜਿੰਨੀਆਂ ਜੋ ਅੱਜ ਦਾ ਮਸਲਾ ਹੈ, ਗੁਰਦੁਆਰਾ ਬਾਬਾ ਗਾਂਧਾ ਸਿੰਘ ਦੀਆਂ ਇਹ ਦੁਕਾਨਾਂ ਨੇ, ਪਿਛਲੇ 50 ਸਾਲਾਂ ਤੋਂ ਉਹਨਾਂ ਦਾ ਕਿਰਾਇਆ ਜਿਹੜਾ ਅਸੀਂ ਇਕੱਠਾ ਕਰ ਰਹੇ ਹਾਂ, ਸਾਨੂੰ ਦੁਕਾਨਦਾਰ ਦੇ ਰਹੇ ਨੇ। ਲੇਕਿਨ ਮਹੰਤ ਪਿਆਰਾ ਸਿੰਘ ਪਿਛਲੇ ਕੁਝ ਮਹੀਨਿਆਂ ਤੋਂ ਦੁਕਾਨਦਾਰਾਂ ਨੂੰ ਗੁੰਮਰਾਹ ਕਰਕੇ, ਡਰਾ ਕੇ, ਧਮਕਾ ਕੇ ਉਹਨਾਂ ਤੋਂ ਕਿਰਾਇਆ ਲੈਣ ਲੱਗ ਗਿਆ ਅਤੇ ਉਹਨਾਂ ਨੂੰ ਔਫਰਾਂ ਦੇਣ ਲੱਗ ਗਿਆ ਕਿ ਤੁਸੀਂ ਮੈਨੂੰ ਅੱਧੇ ਤੋਂ ਅੱਧਾ ਕਿਰਾਇਆ ਦੇ ਦਿਓ, ਪਰ ਦਿਓ ਮੈਨੂੰ। ਤੇ ਕੁਝ ਦੁਕਾਨਦਾਰ ਉਹਦੀ ਲਾਲਚ ਦੇ ਵਿੱਚ ਆ ਕੇ ਕਹਿ ਲਓ ਜਾਂ ਗੁੰਮਰਾਹ ਹੋ ਕੇ ਕਿਰਾਇਆ ਦੇਣ ਲੱਗ ਗਏ ਸੀ। ਅਸੀਂ ਦੁਕਾਨਦਾਰਾਂ ਨਾਲ ਮੀਟਿੰਗਾਂ ਕੀਤੀਆਂ, ਦੋ ਤਿੰਨ ਸਾਡੀਆਂ ਮੀਟਿੰਗਾਂ ਹੋਈਆਂ ਵੀ ਉਹ ਤੁਸੀਂ ਗੁੰਮਰਾਹ ਨਾ ਹੋਵੋ, ਉਹਦੇ ਕੋਲ ਕੋਈ ਇਹੋ ਜਿਹਾ ਆਰਡਰ ਨਹੀਂ ਕਿ ਉਹ ਇਹੋ ਜਿਹਾ ਉਹਦਾ ਕੋਰਟ ਦਾ ਫੈਸਲਾ ਨਹੀਂ ਹੋਇਆ ਕਿ ਮਹੰਤ ਪਿਆਰਾ ਸਿੰਘ ਨੂੰ ਕਿਰਾਇਆ ਦਿੱਤਾ ਜਾਵੇ। ਕੋਈ ਇਸ ਤਰ੍ਹਾਂ ਦਾ ਹੈ ਨਹੀਂ, ਉਹ ਕੇਵਲ ਗੁੰਮਰਾਹ ਕਰ ਰਿਹਾ। ਲੇਕਿਨ ਦੁਕਾਨਦਾਰ ਫਿਰ ਵੀ ਸਾਡੇ ਦੱਸਣ ਦੇ ਬਾਵਜੂਦ, ਸਮਝਾਉਣ ਦੇ ਬਾਵਜੂਦ ਵੀ ਗੁੰਮਰਾਹ ਹੋਈ ਗਏ। ਤੇ ਉਸ ਤੋਂ ਬਾਅਦ ਅਸੀਂ ਜੋ ਸਾਡੀਆਂ ਕਿਰਾਏਨਾਮੇ ਦੀਆਂ ਸ਼ਰਤਾਂ ਨੇ, ਜਿਹੜਾ ਦੁਕਾਨਦਾਰ 2 ਮਹੀਨਿਆਂ ਤੋਂ ਬਾਅਦ 2 ਮਹੀਨਿਆਂ ਨੂੰ ਕਿਰਾਇਆ ਨਹੀਂ ਦਿੰਦਾ, ਉਸ ਤੋਂ ਬਾਅਦ ਅਸੀਂ ਜਿਹੜਾ ਜਿੰਦਾ ਲਾਉਣ ਦਾ ਹੱਕ ਰੱਖਦੇ ਹਾਂ। ਉਹਦੇ ਆਧਾਰ 'ਤੇ ਜਿਹੜੀ ਅੱਜ ਅਸੀਂ ਉਹ ਕਾਰਵਾਈ ਕੀਤੀ ਹੈ। ਲਗਭਗ 11 ਦੁਕਾਨਾਂ 'ਤੇ ਜਿੰਦੇ ਲਾਏ ਨੇ, 2-3 ਘੰਟਿਆਂ ਦੇ ਵਿੱਚ ਜਿੰਦੇ ਲਾਏ, ਸਾਰਾ ਕੁਝ ਕੀਤਾ। ਉਸ ਟਾਈਮ ਅਸੀਂ ਕਿਹਾ ਮਹੰਤ ਪਿਆਰਾ ਸਿੰਘ ਨੂੰ ਬੁਲਾਓ, ਉਹਦੇ ਕੋਲ ਰਿਕਾਰਡ ਲਓ, ਉਹ ਜੇ ਉਹਦੇ ਕੋਲ ਆਰਡਰ ਲਓ, ਉਸ ਤਾਂ ਲਓ ਜਿਹਦੇ ਕਰਕੇ ਉਹ ਕਿਰਾਇਆ ਇਕੱਠਾ ਕਰੀ ਜਾਂਦਾ ਸੀ, ਉਹ ਆਇਆ ਨਹੀਂ। ਲੇਕਿਨ ਹੁਣ ਜਦੋਂ ਕੋਈ ਉਹਦੇ ਪੱਲੇ ਕੱਖ ਨਹੀਂ, ਤਾਂ ਉਸ ਤੋਂ ਬਾਅਦ ਹੁਣ ਉਹ ਦਰੀ ਵਿਛਾ ਕੇ ਉੱਥੇ ਬੈਠ ਗਿਆ। ਦੇਖੋ, ਗੁਰਦੁਆਰਾ ਸਾਹਿਬ ਦੀਆਂ ਦੁਕਾਨਾਂ ਨੇ, ਸਾਰੇ ਪੜ੍ਹੇ ਲਿਖੇ ਦੁਕਾਨਦਾਰ ਨੇ, ਪ੍ਰਸ਼ਾਸਨ ਹੈ, ਪ੍ਰਸ਼ਾਸਨ ਨੂੰ ਸਾਰੀ ਗੱਲ ਦਾ ਪਤਾ ਹੈ। ਹੁਣ ਉਹ ਪ੍ਰਸ਼ਾਸਨ ਦੇ ਖਿਲਾਫ ਬੋਲ ਰਹੇ ਹੈ। ਪ੍ਰਸ਼ਾਸਨ ਨੇ ਇੱਕ ਗੱਲ ਕਹੀ ਹੈ ਵੀ ਸਾਨੂੰ ਕੋਈ ਇਹੋ ਜਿਹਾ ਡਾਕੂਮੈਂਟ ਦਿਖਾਓ ਜਿਹਦੇ ਵਿੱਚ ਲਿਖਿਆ ਵੀ ਕਿਰਾਇਆ ਜਿਹੜਾ ਮਾਲਕ ਆ ਉਹ ਮਹੰਤ ਪਿਆਰਾ ਸਿੰਘ ਹੈ। ਕੋਈ ਇਹੋ ਜਿਹਾ ਕਾਗਜ਼ ਨਹੀਂ। ਅਸੀਂ ਇਹ ਸਾਰੀ ਕਾਰਵਾਈ ਲਗਭਗ 4 ਮਹੀਨਿਆਂ ਤੋਂ ਬਾਅਦ ਕੀਤੀ ਹੈ। 4 ਮਹੀਨੇ ਦਾ ਬਹੁਤ ਸਮਾਂ ਹੁੰਦਾ ਹੈ। ਜੇ ਉਹਦੇ ਕੋਲ ਕੋਈ ਇਸ ਤਰ੍ਹਾਂ ਦਾ ਆਰਡਰ ਸੀ, ਡਾਕੂਮੈਂਟ ਸੀ, ਕਿ ਕੋਈ ਫੈਸਲਾ ਸੀ, ਉਹ ਸਟੇਅ ਲੈ ਲੈਂਦਾ, ਕਿਉਂਕਿ ਉਹਦੇ ਪੱਲੇ ਕੱਖ ਨਹੀਂ, ਉਹ ਹਰਿਆ ਹੋਇਆ ਇਨਸਾਨ ਹੈ। ਉਹ ਕੋਈ ਮਹੰਤ ਨਹੀਂ ਡੇਰਾ ਬਾਬਾ ਗਾਂਧਾ ਸਿੰਘ ਜੀ ਦੀ ਜ਼ਮੀਨ ਜਾਇਦਾਦ ਦਾ, ਕੋਈ ਉਹਦਾ ਲਾਗਾ ਤਲਕਾ ਨਹੀਂ ਹੈਗਾ ਦੁਕਾਨਾਂ ਦੇ ਨਾਲ। ਇਸ ਕਰਕੇ ਅਸੀਂ ਇਹ ਦੁਕਾਨਾਂ 'ਤੇ ਆਪਣੇ ਜਿੰਦੇ ਲਾਏ ਨੇ ਤੇ ਸਾਨੂੰ ਇਸ ਗੱਲ ਦੇ ਵਿੱਚ ਕੋਈ ਉਹ ਨਹੀਂ। ਦੂਜਾ, ਜੋ ਗੁਰਦੁਆਰੇ ਦੇ ਖਿਲਾਫ ਉਹ ਬੋਲਦਾ ਹੈ ਕਿ ਗੁਰਦੁਆਰੇ ਢਾਹ ਦੂੰ, ਨਿਸ਼ਾਨ ਸਾਹਿਬ ਲਾਹ ਦੂੰ, ਡੇਰੇ ਬਣਾ ਦੂੰ, ਬੀਬੀ ਪ੍ਰਧਾਨ ਕੌਰ ਦੇ ਵੀ ਖਿਲਾਫ ਬੋਲਿਆ ਗਿਆ। ਤੁਹਾਨੂੰ ਵੀ ਸ਼ਾਇਦ ਇਹ ਸਾਰੀ ਜਾਣਕਾਰੀ ਹੈ ਕਿ ਬੀਬੀ ਪ੍ਰਧਾਨ ਕੌਰ ਦਾ ਗੁਰਦੁਆਰਾ ਬਣਾਇਆ, ਬੀਬੀ ਪ੍ਰਧਾਨ ਕੌਰ ਕੌਣ ਸੀ? ਹੁਣ ਉਹ ਇਹ ਪੁੱਛਣ ਵਾਲਾ ਹੋਵੇ ਵੀ ਨਿਰਮਲ ਭੇਖ ਨੂੰ ਲਿਆਉਣ ਵਾਲੀ ਬੀਬੀ ਪ੍ਰਧਾਨ ਕੌਰ ਹੈ। ਅਸੀਂ ਬੀਬੀ ਪ੍ਰਧਾਨ ਕੌਰ ਦਾ ਗੁਰੂ ਘਰ ਬਣਿਆ ਹੋਇਆ, ਜਿਹਦੀ ਜਾਇਦਾਦ ਹੈ, ਤੇ ਨਿਰਮਲ ਭੇਖ ਦੇ ਨਾਲ ਸਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਮਝੌਤਾ ਹੈ। ਡੇਰਾ ਤੇ ਗੁਰਦੁਆਰਾ ਸਾਹਿਬ ਦਾ ਕੇਸ ਚੱਲਿਆ ਸੀ, ਨਿਰਮਲ ਭੇਖ ਨਾਲ ਸਾਡਾ ਸਮਝੌਤਾ ਹੋਇਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਬਹੁਤ ਵੱਡੀ ਸੰਸਥਾ ਹੈ, ਸਿੱਖ ਕੌਮ ਦੀ ਸੰਸਥਾ ਹੈ, ਤੇ ਇਹ ਜਿਹੜੇ ਕੋਈ ਫੈਸਲੇ ਕਰਦੀ ਹੈ, ਐਵੇਂ ਨਹੀਂ ਹੈਗੇ ਵੀ ਤੁਰੇ ਜਾਂਦੇ ਨਾਲ ਫੈਸਲੇ ਹੁੰਦੇ। ਫੈਸਲੇ ਉਹਨਾਂ ਨਾਲ ਕੀਤੇ ਜਾਂਦੇ ਹੈ ਜਿਨ੍ਹਾਂ ਦੇ ਕੋਈ ਅਧਿਕਾਰ ਹੋਵੇ, ਜਿਹੜੇ ਕਾਗਜ਼ਾਂ ਵਿੱਚ ਪੂਰੇ ਹੋਣ। ਇਹ ਕੋਈ ਕਾਗਜ਼ਾਂ ਵਿੱਚ ਪੂਰਾ ਨਹੀਂ ਸੀ, ਇਸ ਕਰਕੇ ਆਪਣੀਆਂ ਦੁਕਾਨਾਂ ਦੇ ਹੀ ਜਿੰਦੇ ਲਾਏ ਨੇ। ਤੇ ਇਹ ਉਸ ਤੋਂ ਬਾਅਦ ਲਗਭਗ 80% ਦੁਕਾਨਦਾਰਾਂ ਨੇ ਸਾਨੂੰ ਕਿਰਾਏ ਦਿੱਤੇ, ਕਿਰਾਏ ਦੇਣੇ ਸ਼ੁਰੂ ਕਰ ਦਿੱਤੇ ਤੇ ਮੰਨੇ ਨੇ ਕਿ ਅਸੀਂ ਗੁੰਮਰਾਹ ਹੋਏ ਹਾਂ। ਅਸੀਂ ਫਿਰ ਵੀ ਅੱਜ ਉੱਥੇ ਖੜ੍ਹ ਕੇ ਟਾਈਮ ਦਿੱਤਾ। ਅਸੀਂ ਕੋਈ ਕਿਸੇ ਤਰ੍ਹਾਂ ਦਾ ਝੂਠ, ਕਿਸੇ ਤਰ੍ਹਾਂ ਦੀ ਠੱਗੀ ਤੇ ਕਿਸੇ ਤਰ੍ਹਾਂ ਦਾ ਗੁੰਮਰਾਹ ਨਹੀਂ ਕੀਤਾ। ਅਸੀਂ ਕਿਹਾ ਅੱਜ ਵੀ ਇੱਥੇ ਖੜ੍ਹੇ ਹਾਂ, ਜੇ ਮਹੰਤ ਪਿਆਰਾ ਸਿੰਘ ਦੇ ਕੋਲ ਹਲੇ ਵੀ ਕੋਈ ਇਹੋ ਜਿਹਾ ਆਰਡਰ ਹੈਗਾ, ਅਸੀਂ 4 ਮਹੀਨੇ ਬਾਅਦ ਆਏ ਹਾਂ, ਹਲੇ ਵੀ ਕੋਈ ਇਹੋ ਜਿਹਾ ਆਰਡਰ ਹੋਵੇ ਜਿਹਦੇ ਵਿੱਚ ਲਿਖਿਆ ਹੋਵੇ ਕਿ ਮਹੰਤ ਪਿਆਰਾ ਸਿੰਘ ਨੂੰ ਕਿਰਾਇਆ ਦਿਓ, ਮਹੰਤ ਪਿਆਰਾ ਸਿੰਘ ਡੇਰੇ ਦਾ ਮਾਲਕ ਹੈ, ਅਸੀਂ ਫਿਰ ਪਿੱਛੇ ਹਟ ਜਾਵਾਂਗੇ। ਉਹ ਕੁਝ ਦਿਖਾ ਨਹੀਂ ਸਕੇ, ਪ੍ਰਸ਼ਾਸਨ ਨੂੰ ਨਹੀਂ ਦਿਖਾ ਸਕੇ। ਇਸ ਕਰਕੇ ਜਿਹੜੇ ਦੁਕਾਨਦਾਰ ਨੇ ਸਾਨੂੰ ਜਿਹੜਾ ਕਿਰਾਇਆ ਦੇਣਾ ਉਹ ਸ਼ੁਰੂ ਕੀਤਾ।
ਸੋ ਮੈਨੇਜਰ ਸਾਹਿਬ, ਜਿਹੜਾ ਐਸਜੀਪੀਸੀ ਦਾ ਬਾਬਾ ਡੇਰਾ ਗਾਂਧੀ ਨਾਲ ਕਾਫੀ ਲੰਮੇ ਸਮੇਂ ਤੋਂ ਜਿਹੜਾ ਕੇਸ ਚੱਲ ਰਿਹਾ ਸੀਗਾ ਜੀ, ਜਾਂ ਜਿਹੜੇ ਅੱਜ ਦੁਕਾਨਾਂ ਦਾ ਕਹਿੰਦੇ ਵੀ ਤੁਹਾਡੇ ਕੋਲੇ ਇੱਦਾਂ ਦਾ ਕੋਈ ਦਸਤਾਵੇਜ਼ ਹੈ ਵੀ ਜਿਹੜਾ ਤੁਸੀਂ ਕਿਰਾਇਆ ਜਾਂ ਕੋਰਟ ਨੇ ਤੁਹਾਡੇ ਹੱਕ ਵਿੱਚ ਫੈਸਲਾ ਹੋਵੇ?
50 ਸਾਲਾਂ ਤੋਂ ਬਾਈ ਜੀ ਸਾਡੇ ਜਿਹੜੇ ਹੈਗੇ ਨੇ ਕਿਰਾਏਨਾਮੇ ਲਿਖੇ ਹੋਏ ਨੇ ਤੇ 50 ਸਾਲਾਂ ਤੋਂ ਹੀ ਮਾਲਕੀ ਖਾਨੇ ਵਿੱਚ ਡੇਰਾ ਬਾਬਾ ਗਾਂਧਾ ਸਿੰਘ।
ਅਗਰ ਤੁਹਾਡੇ ਕੋਲੇ ਪ੍ਰੂਫ
50 ਸਾਲਾਂ ਤੋਂ ਹੀ ਡੇਰਾ ਬਾਬਾ ਗਾਂਧਾ ਸਿੰਘ ਹੈ, ਇਹ ਅੱਜ ਤੋਂ ਨਹੀਂ ਹੈਗਾ ਵੀ ਅਸੀਂ ਅੱਜ ਕਹਿਤੀ।
ਨਹੀਂ, ਅਗਰ ਤੁਹਾਡੇ
ਸਾਡੇ ਕਿਰਾਏਨਾਮੇ ਨੇ ਜਿਵੇਂ 50 ਸਾਲ ਪਹਿਲਾਂ 74 ਦੇ ਵਿੱਚ ਸਮਝੌਤਾ ਮਹੰਤ ਗੁਰਬਚਨ ਸਿੰਘ ਨਾਲ ਹੋਇਆ। ਤੁਹਾਨੂੰ ਮੈਂ ਜਾਣਕਾਰੀ ਲਈ ਦੱਸਦਾ, ਜਦੋਂ ਸਮਝੌਤਾ ਹੋਇਆ ਸੀ ਇਹ ਡੇਰਿਆਂ ਦੀਆਂ ਜ਼ਮੀਨਾਂ ਲੋਕਾਂ ਦੀਆਂ ਦੱਬੀਆਂ ਹੋਈਆਂ ਸੀ। ਮਹੰਤ ਗੁਰਬਚਨ ਸਿੰਘ ਜੀ ਨੇ ਜਥੇਦਾਰ ਸਵਰਗੀ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਨਾਲ ਸਮਝੌਤਾ ਕੀਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਾਇਦਾਦਾਂ ਛੁਡਾਈਆਂ, 100 ਕਿੱਲਾ ਉਹਨਾਂ ਨੂੰ ਦਿੱਤਾ ਗੁਜ਼ਾਰੇ ਵਾਸਤੇ, ਜਿਹਦੇ ਮਹੰਤ ਗੁਰਬਚਨ ਸਿੰਘ ਨੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਥ ਦਿੱਤਾ ਤੇ ਉਹ ਜਾਇਦਾਦਾਂ ਨੇ ਜਿਹੜੀਆਂ ਅਸੀਂ ਛੁਡਾਈਆਂ ਤੇ ਅਸੀਂ ਬੈਠੇ ਹਾਂ।
ਤੁਹਾਡੇ ਕੋਲੇ ਕੋਰਟ ਦੇ ਦਸਤਾਵੇਜ਼ ਸੀਗੇ, ਪਰ ਅੱਜ ਦੁਕਾਨਦਾਰਾਂ ਵੱਲੋਂ ਇਹ ਰੋਸ ਜਾਂ ਲਾ ਲਓ ਵੀ ਆਰੋਪ ਲਗਾਇਆ ਜਾ ਰਿਹਾ ਵੀ ਉਹਨਾਂ ਨੇ ਸਾਨੂੰ ਗੁੰਡਾਗਰਦੀ ਦੇ ਨਾਲ, ਜਿੱਦਾਂ ਤੁਸੀਂ ਉਹਨਾਂ 'ਤੇ ਆਰੋਪ ਲਾਉਂਦੇ ਹੋ, ਉਹਨਾਂ ਵੱਲੋਂ ਵੀ ਲਾਇਆ ਗਿਆ ਵੀ ਇੱਕ ਹਥਿਆਰ ਲੈ ਕੇ ਸਾਨੂੰ ਧੱਕੇ ਨਾਲ ਬਾਹਰ ਕੱਢ ਕੇ ਲੋਕ ਲਾਇਆ ਗਿਆ।
2 ਮਹੀਨੇ ਬਾਈ ਜੀ, ਕੋਈ 2 ਦਿਨ ਦੀ ਗੱਲ ਨਹੀਂ, 4 ਦਿਨ ਦੀ ਗੱਲ ਨਹੀਂ, ਸਾਡੀਆਂ 3 ਮੀਟਿੰਗਾਂ ਦੁਕਾਨਦਾਰਾਂ ਨਾਲ ਹੋਈਆਂ ਨੇ।
ਇਸ 'ਤੇ ਕੀ ਕਹਿਣਾ ਚਾਹੁੰਦੇ ਜੀ?
ਉਹਨਾਂ ਨੂੰ ਵਾਰ-ਵਾਰ ਸਮਝਾਇਆ ਗਿਆ ਜੀ ਗੁੰਮਰਾਹ ਨਾ ਹੋਵੋ। ਜਦੋਂ ਉਹ ਖੁਦ ਇਹ ਕਹਿਣ ਲੱਗ ਗਏ ਜੀ ਤੁਸੀਂ ਤਾਂ ਮਾਲਕ ਹੀ ਨਹੀਂ ਹੈਗੇ, ਉਹ ਸਾਨੂੰ ਕਹਿੰਦੇ ਨੇ ਕਿ ਤੁਸੀਂ ਮਾਲਕ ਨਹੀਂ, ਤੁਸੀਂ ਕੌਣ ਹੋ? ਤੁਹਾਡੇ ਮੈਂ ਧਿਆਨ 'ਚ ਲਿਆਦਾ, ਅਸੀਂ ਲਗਾ ਹੁਣ ਵੀ 17 ਕੇਸ ਜਿੱਤੇ ਆ ਜਿਹੜੇ ਤੱਕ। ਇਹ ਕੋਈ ਅੱਜ ਕੋਈ ਨਵੀਂ ਕਾਰਵਾਈ ਨਹੀਂ। ਜਿਹੜਾ ਦੁਕਾਨਦਾਰ ਸਾਨੂੰ ਕਿਰਾਇਆ ਨਹੀਂ ਦਿੰਦਾ, ਅਸੀਂ ਤਾਂ ਉਦੋਂ ਵੀ ਕੋਰਟਾਂ ਵਿੱਚੋਂ ਕੇਸ ਜਿੱਤਦੇ ਹਾਂ। ਇਹ ਅੱਜ ਕੋਈ ਨਵੀਂ ਗੱਲ ਥੋੜ੍ਹਾ ਕੀਤੀ ਹੈ ਜਾਂ ਕੋਈ ਵੱਖਰੀ ਗੱਲ ਹੈਗੀ। ਇਸ ਕਰਕੇ ਉਹ ਤਾਂ ਖੁਦ ਗੁੰਮਰਾਹ ਹੋਏ ਨੇ, ਆਪ ਹੋਏ ਨੇ ਜਾਂ ਕੀਤੇ ਨੇ, ਇਹ ਸਿਰਫ ਦੁਕਾਨਦਾਰ ਜਾਂ ਦੱਸ ਜਾਣਦੇ ਨੇ। ਲੇਕਿਨ ਜਿਹੜੇ ਕੋਰਟ ਦੇ ਆਰਡਰ ਨੇ ਉਹ ਦਿਖਾ ਦੇਣ ਵੀ ਮਹੰਤ ਪਿਆਰਾ। ਅਸੀਂ ਪਹਿਲਾਂ ਵੀ ਕਿਰਾਏਨਾਮੇ ਸਾਡੇ ਨਾਂ ਨੇ, ਕਿਰਾਇਆ ਲੈ ਰਹੇ ਆ, ਅੱਜ ਵੀ ਅਸੀਂ ਕਿਰਾਇਆ ਲੈ ਰਹੇ ਹਾਂ, ਅਸੀਂ ਹੱਕਦਾਰ ਹਾਂ। ਉਹਨਾਂ ਕੋਲ ਜਿਹੜਾ ਕੋਈ ਆਰਡਰ ਆ ਸਾਨੂੰ ਦਿਖਾ ਦੇਣ।
ਜੇ ਇਸ ਟਾਈਮ ਦੀ ਗੱਲ ਕਰੀਏ ਮੈਨੇਜਰ ਸਾਹਿਬ, ਦੂਸਰੇ ਪਾਸੇ ਜਿਹੜੀ ਉਹ ਧਿਰ ਹੈ ਡੇਰਾ ਬਾਬਾ ਗਾਂਧਾ ਸਿੰਘ ਵਾਲੀ, ਉਹ ਹੜਤਾਲ 'ਤੇ ਬੈਠ ਗਏ ਨੇ ਜਾਂ ਧਰਨਾ ਦੇ ਦਿੱਤਾ ਗਿਆ ਗਾ। ਤੁਸੀਂ ਆਪਣੇ ਅੱਗੇ ਸੀਨੀਅਰ ਜਾਂ ਪ੍ਰਧਾਨ ਜੀ ਨਾਲ ਗੱਲ ਕੀਤੀ ਜਾਂ ਅਗਲਾ ਐਕਸ਼ਨ ਕੀ ਹੈ ਤੁਹਾਡਾ?
ਅਸੀਂ ਬਾਈ ਜੀ, ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਸਥਾ ਹੈ। ਇਸ ਸਮੇਂ ਵੀ ਇਹ ਕਾਰਵਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਕੱਤਰ ਸਾਹਿਬ ਸਰਦਾਰ ਵਿਜੇ ਸਿੰਘ ਜੀ ਆਏ ਹੋਏ ਨੇ, ਮਾਨਯੋਗ ਪ੍ਰਧਾਨ ਸਾਹਿਬ ਜੀ ਜਿਸ ਦਿਸ਼ਾ ਨਿਰਦੇਸ਼ਾਂ ਨਾਲ ਕੰਮ ਕਰਦੇ ਆ। ਜੇ ਕੋਈ ਗੁਰਦੁਆਰਾ ਸਾਹਿਬਾਨਾਂ ਦੀਆਂ ਜਾਇਦਾਦਾਂ ਦਾ ਨੁਕਸਾਨ ਕਰਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸੇ ਤਰ੍ਹਾਂ ਕਾਰਵਾਈ ਕਰਦੀ ਹੈ। ਜਾਇਦਾਦਾਂ ਗੁਰਦੁਆਰਾ ਸਾਹਿਬਾਨਾਂ ਦੇ ਪ੍ਰਬੰਧ ਨੂੰ ਸੁਚੱਜੇ ਢੰਗ ਨਾਲ ਚਲਾਉਣ ਵਾਸਤੇ ਹੀ ਬਣੇ। ਗੁਰੂ ਰਾਮਦਾਸ ਮਹਾਰਾਜ ਦੀ ਅਸੀਂ ਜਿਹੜੀ ਹੈ ਉਹ ਗੋਲਕ ਦੇ ਵਿੱਚੋਂ ਤਨਖਾਹ ਲੈ ਰਹੇ ਹਾਂ ਤੇ ਉਹ ਤਨਖਾਹ ਦੀ ਅਸੀਂ ਜਿਹੜੀ ਆਪਣੀ ਪੂਰੀ ਸੇਵਾ ਭਾਵਨਾ ਨਾਲ ਨਿਭਾਉਂਦੇ ਹਾਂ। ਸਾਨੂੰ ਇਸ ਗੱਲ ਦਾ ਕੋਈ ਨਹੀਂ ਕਿ ਮਹੰਤ ਪਿਆਰਾ ਸਿੰਘ ਆ ਜਾਂ ਕੌਣ ਹੈ, ਅਸੀਂ ਜਾਇਦਾਦਾਂ ਦੀ ਸਹੀ ਦੇਖ ਭਾਲ ਕਰ ਰਹੇ ਹਾਂ।
Thank you.
ਹਾਂਜੀ ਬਾਬਾ ਜੀ, ਅੱਜ ਤੁਸੀਂ ਬੱਸ ਸਟੈਂਡ ਦੇ ਸਾਹਮਣੇ ਧਰਨੇ ਤੇ ਬੈਠੇ ਹੋ, ਕਿਹਨਾਂ ਦੇ ਖਿਲਾਫ ਬੈਠੇ ਹੋ, ਕੀ ਕਾਰਨ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੇ ਅਫਸੋਸ ਦੀ ਗੱਲ ਹੈ, ਸ਼੍ਰੋਮਣੀ ਕਮੇਟੀ ਦਾ ਕੰਮ ਹੈਗਾ ਧਰਮ ਪ੍ਰਚਾਰ ਕਰਨਾ, ਸਮਾਜ ਦੀ ਸੇਵਾ ਕਰਨਾ। ਸਮਾਜ ਦੀ ਸੇਵਾ ਨੂੰ ਛੱਡ ਕੇ ਇਹ ਲੋਕ ਲੋਕਾਂ ਦੀਆਂ ਦੁਕਾਨਾਂ 'ਤੇ ਕਬਜ਼ੇ ਕਰਕੇ, ਲੋਕਾਂ ਨੂੰ ਕੁੱਟ ਮਾਰ ਕੇ, ਤਾਲੇ ਲਾ ਕੇ, ਗੁੰਡਾਗਰਦੀ ਕਰਕੇ, ਸ਼ਰੇਆਮ ਕਿਰਪਾਨਾਂ ਲੈ ਕੇ ਸ਼ਰੇਆਮ ਗੁੰਡਾਗਰਦੀ ਕਰਦੇ ਨੇ। ਉਸ ਦੇ ਬਦੌਲਤ ਅਸੀਂ ਵਪਾਰੀਆਂ ਦੇ ਹੱਕ 'ਚ ਬੈਠੇ ਹਾਂ। ਵਪਾਰੀਆਂ ਨਾਲ ਧੱਕਾ ਹੋ ਰਿਹਾ। ਵਪਾਰੀਆਂ ਦੀ ਜਿਹੜੀ ਵੀ ਗੱਲ ਹੈ ਉਹ ਬਿਲਕੁਲ ਮਤਲਬ ਜਾਣੀ ਧੱਕਾ ਨਹੀਂ ਹੋਣ ਦਿਆਂਗੇ। ਕਾਨੂੰਨੀ ਪੱਖ ਤੋਂ ਸ਼੍ਰੋਮਣੀ ਕਮੇਟੀ ਦਾ ਕੋਈ ਲੱਲਾ ਖੱਖਾ ਨਹੀਂ। 15/12/23 ਨੂੰ ਸ਼੍ਰੋਮਣੀ ਕਮੇਟੀ ਸੁਪਰੀਮ ਕੋਰਟ 'ਚੋਂ ਵੀ ਹਰ ਚੁੱਕੀ ਹੈ ਤੇ ਉਹਦਾ ਦੁਕਾਨਾਂ ਨਾਲ ਕੀ ਸੰਬੰਧ ਹੈ? ਦੁਕਾਨਾਂ ਨਾਲ ਸੰਬੰਧ ਵਾਲੀ ਕੋਈ ਗੱਲ ਨਹੀਂ, ਸਿਰਫ ਇੱਕ ਕਿਸਮ ਦੀ ਗੁੰਡਾਗਰਦੀ ਹੈ। ਗੁੰਡਾਗਰਦੀ ਇਸ ਕਰਕੇ ਹੈ ਵੀ ਉਹਨਾਂ ਕੋਲੇ ਅਸਲੇ ਹੈਗੇ, ਉਹਨਾਂ ਕੋਲੇ ਟਾਸਕ ਫੋਰਸਾਂ ਨੇ। ਵਪਾਰੀ ਵਿਚਾਰੇ ਆਪਦੀਆਂ ਦੁਕਾਨਾਂ ਦੇ ਇੱਕ ਇੱਕ ਦੋ ਦੋ ਬੈਠੇ ਨੇ, ਉਹਨੂੰ ਫੜਿਆ, ਬਾਂਹ ਤੋਂ ਕੱਢਿਆ, ਕੱਢ ਕੇ ਉਹਨਾਂ ਦੇ ਸਮਾਨ ਸਮੂਨ ਭੰਨਿਆ, ਤਾਲੇ ਲਾਤੇ। ਤੇ ਕੋਈ ਗੱਲ ਹੈ ਭਲਾ ਇਹ ਅਸੂਲ ਵਾਲੀ? ਕੋਈ ਸਿਧਾਂਤਾਂ ਦੀ ਗੱਲ ਹੈ? ਕੋਰਟ 'ਚ ਜਾਣ, ਕੋਰਟ 'ਚ ਜਾ ਕੇ ਆਪਦਾ ਪੱਖ ਪੇਸ਼ ਕਰਨ, ਫੇਰ ਮਤਲਬ ਜਾਣੀ ਕੋਰਟ ਦੇ ਮੁਤਾਬਕ ਜੋ ਵੀ ਕਾਰਵਾਈ ਹੋਊਗੀ ਦੁਕਾਨਦਾਰ ਆਪ ਹੀ ਉਹ ਕਰਨਗੇ, ਫੋਲੋ ਕਰਨਗੇ।
ਕੌਣ ਸੀਗੇ ਜੀ ਜਿਹੜੇ ਅਗਵਾਈ ਕਰ ਰਹੇ ਸੀ ਜੋ ਦੁਕਾਨਾਂ ਬੰਦ ਕਰਵਾਈਆਂ?
ਦੁਕਾਨਦਾਰ ਉਹ ਤਾਂ ਆਪਣੇ ਸ਼੍ਰੋਮਣੀ ਕਮੇਟੀ ਦਾ ਮੈਨੇਜਰ ਸਰਜੀਤ ਸਿੰਘ ਵਗੈਰਾ, ਹੋਰ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ 200 ਬੰਦਾ ਗੁੰਡਾਗਰਦੀ ਕਰਕੇ ਲੋਕਾਂ ਦੇ ਸਮਾਨ ਭੰਨਦੇ, ਲੋਕਾਂ ਦੇ ਕੱਢ ਕੇ ਕੁੱਟ ਕੇ ਤਾਲੇ ਲਾਤੇ, ਤਾਲੇ ਲਾ ਕੇ ਉਹਨਾਂ ਨੇ ਆਪਦੀ ਗੁੰਡਾਗਰਦੀ ਕੀਤੀ ਹੈ। ਉਹ ਮੈਂ ਉਸ ਦੇ ਵਿਰੋਧ 'ਚ ਹਾਂ। ਮੇਰਾ ਇੱਕ ਇੱਕ ਕਤਰਾ ਵੀ ਖੂਨ ਦਾ ਮਤਲਬ ਜਾਣੀ ਵਪਾਰੀਆਂ ਵਾਸਤੇ ਬਿਲਕੁਲ ਨਹੀਂ, ਆਪਾਂ ਪਿੱਛੇ ਨਹੀਂ ਹਟਾਂਗੇ ਲੜਾਈ ਲੜਨ ਤੋਂ।
ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਤਾਂ ਕਹਿੰਦੇ ਦੁਕਾਨਾਂ ਸਾਡੀਆਂ ਨੇ ਜੀ।
ਉਹਨਾਂ ਦਾ ਕੋਈ ਰਾਈਟ ਨਹੀਂ, ਕੋਈ ਦਿਖਾਉਣ ਵੀ ਕੋਰਟ 'ਚ ਜਾਣ ਜੇ ਉਹਨਾਂ ਦਾ ਹੱਕ ਹੈ। ਦੁਕਾਨਦਾਰ ਬੈਠੇ ਨੇ, ਦੁਕਾਨਦਾਰਾਂ ਨਾਲ ਧੱਕਾ ਕਰਨਾ ਕੋਈ ਅਸੂਲ ਦੀ ਗੱਲ ਥੋੜ੍ਹੀ ਹੈ। ਜੇ ਉਹਨਾਂ ਦਾ ਰਾਈਟ ਆ ਕੋਰਟ 'ਚ ਜਾਣ, ਕੋਰਟ 'ਚੋਂ ਆਰਡਰ ਲੈ ਲੈਣ।
ਸੋ ਅੱਜ ਹੁਣ ਤੁਸੀਂ ਕੀ ਮੰਗ ਕਰਦੇ, ਕੀ ਪ੍ਰਸ਼ਾਸਨ?
ਸਾਡੀ ਮਨਸਾ ਇਹ ਹੈ ਵੀ ਭਾਈ ਗੱਲ ਇਹ ਹੈ ਵੀ ਜਿਹੜਾ ਵਪਾਰੀਆਂ ਨਾਲ ਧੱਕਾ ਹੋਇਆ ਉਹਨਾਂ ਦੇ ਤਾਲੇ ਖੋਲ੍ਹਣੇ ਚਾਹੀਦੇ ਨੇ, ਉਹਨਾਂ ਨਾਲ ਧੱਕਾ ਨਹੀਂ ਹੋਣਾ ਚਾਹੀਦਾ। ਸਾਡੀ ਮਨਸਾ ਇਹ ਹੈ।
ਕੀ ਨਾਮ ਹੈ ਜੀ?
ਡਾਕਟਰ ਨਵਕਰਨ ਸਿੰਘ ਜੀ।
ਹਾਂਜੀ ਸਰ, ਅੱਜ ਤੁਸੀਂ ਬੱਸ ਸਟੈਂਡ ਸਾਹਮਣੇ ਇੱਥੇ ਧਰਨਾ ਦਿੱਤਾ ਗਿਆ, ਧਰਨੇ ਤੇ ਬੈਠੇ ਕੀ ਕਾਰਨ?
ਇਹ ਧਰਨਾ ਜੀ ਸ਼੍ਰੋਮਣੀ ਕਮੇਟੀ ਆਪਣੇ ਬੰਦੇ ਲਿਆ ਕੇ ਸੌ ਨਹੀਂ ਹਜ਼ਾਰਾਂ 'ਚ ਸਾਰੀਆਂ ਦੁਕਾਨਾਂ ਨੂੰ ਤਾਲੇ ਲਾ ਕੇ ਧੱਕੇ ਨਾਲ ਲਾ ਕੇ ਰਾਫਲਾਂ ਗੰਡਾਸੇ ਹਥਿਆਰ ਇਹਨਾਂ ਦੇ ਕੋਲੇ ਸੀਗੇ। ਮੇਰੀ ਦੁਕਾਨ ਦੇ ਵਿੱਚ ਵੀ ਰਾਫਲ ਲੈ ਕੇ ਇਹਨਾਂ ਦਾ ਸਕੱਤਰ ਕਹਿੰਦਾ ਤੇਰੀ ਸਪੈਸ਼ਲ ਬੋਲੀ ਕਰੂੰ ਦੁਕਾਨ ਦੀ, ਧਮਕੀਆਂ ਦੇ ਕੇ ਗਏ, ਨਾਲ ਤਾਲਾ ਲਾ ਕੇ ਗਏ ਨੇ।
ਦੁਕਾਨਾਂ ਕਿਹਨਾਂ ਦੀਆਂ ਨੇ?
ਇਹ ਦੁਕਾਨਾਂ ਡੇਰਾ ਬਾਬਾ ਗਾਂਧਾ ਸਿੰਘ ਦੇ ਆ। ਮੇਰੇ ਬਜ਼ੁਰਗ ਨੇ ਬਾਬਾ ਗੁਰਬਚਨ ਸਿੰਘ, ਜਿਨ੍ਹਾਂ ਨੇ ਜਗ੍ਹਾ ਡੋਨੇਟ ਕੀਤੀ ਸੀ ਇਹ। ਉਸ ਤੋਂ ਬਾਅਦ ਸੁਪਰੀਮ ਕੋਰਟ 'ਚ ਕੇਸ ਚੱਲਦਾ ਰਿਹਾ, ਐਸਜੀਪੀਸੀ ਨੇ ਇਹ ਕੇਸ ਵਾਪਸ ਲੈ ਲਿਆ, ਜਗ੍ਹਾ ਡੇਰੇ ਨੂੰ ਵਾਪਸ ਚਲੀ ਗਈ। ਇਹ ਹੁਣ ਡੇਰੇ ਦੀ ਜਗ੍ਹਾ ਡੇਰੇ ਦੇ ਕੋਲੇ ਵਾਪਸ ਆ ਗਈ। ਕਿਰਾਇਆ ਡੇਰੇ ਨੂੰ ਆਪਣੀ ਮਰਜ਼ੀ ਨਾਲ ਸਾਰੇ ਦੁਕਾਨਦਾਰ ਦੇ ਰਹੇ ਨੇ, ਪਰ ਇਹ ਧੱਕਾ ਕਰ ਰਹੇ ਵੀ ਸਾਨੂੰ ਕਿਰਾਇਆ ਦਿਓ, ਜਦ ਕਿ ਇਹਨਾਂ ਦਾ ਕੋਈ ਰਾਈਟ ਨਹੀਂ ਹੈ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਤਾਲੇ ਖੋਲ੍ਹਣ, ਪ੍ਰਸ਼ਾਸਨ ਦੇ ਨਾਲ ਵਾਲੇ ਵੀ ਨੇ।
ਇਹ ਜਿਹੜੇ ਤਾਲੇ ਲਾਏ ਤੁਹਾਨੂੰ ਬਾਹਰ ਕੱਢ ਕੇ, ਕਿਹਨਾਂ ਨੇ ਲਾਇਆ ਸੀ?
ਨਾਲ ਪੁਲਿਸ ਸੀ ਜੀ, ਨਾਲ ਇਹਨਾਂ ਦੇ ਸ਼੍ਰੋਮਣੀ ਕਮੇਟੀ ਸੀ, ਨਾਲ ਪੁਲਿਸ ਵੀ ਸੀ ਇਹਨਾਂ ਦੇ। ਉਹਨਾਂ ਨੇ ਆ ਕੇ ਤਾਲੇ ਲਵਾਏ ਨਾਲ। ਪੁਲਿਸ ਦਾ ਕੋਈ ਰਾਈਟ ਨਹੀਂ ਬਣਦਾ, ਤਾਲੇ ਲਵਾ ਨਹੀਂ ਸਕਦੇ। ਇਹ ਆ ਕੇ ਤਾਲੇ ਲਵਾ ਰਹੇ ਨੇ। ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੇ ਮੁਲਾਜ਼ਮੀ ਨਾਲ ਵਾਲੇ ਵੀ ਨੇ।